ਪਰ ਜਦੋਂ ਤੱਕ ਹਸਪੀਟਲ ਲੈ ਕੇ ਗਏ, ਡਾਕਟਰਸ ਨੇ ਇਹਨਾਂ ਨੂੰ ਡੈਡ ਡਿਕਲੇਅਰ ਕਰਤਾ।
ਜ਼ਿਲ੍ਹਾ PATHANKOT police ਵਿੱਚ ਉਸ ਸਮੇਂ ਅੱਜ ਸੋਗ ਦੀ ਲਹਿਰ ਦੌੜ ਗਈ, ਜਦੋਂ ਥਾਣਾ ਨੰਗਲ ਭੂਰ ਵਿੱਚ ਤਾਇਨਾਤ ASI ਰਜਿੰਦਰ ਕੁਮਾਰ ਦੀ ਦਿਲ ਦਾ ਦੌ*ਰਾ ਪੈਣ ਨਾਲ ਮੌਤ ਹੋ ਗਈ। ਦੱਸੀ ਜਾ ਰਹੀ ਹੈ ਕਿ ਕਿਸੇ ਮੁਕੱਦਮੇ ਦੇ ਸਬੰਧ ਵਿੱਚ ਰਜਿੰਦਰ ਕੁਮਾਰ ਚੰਡੀਗੜ੍ਹ ਹਾਈ ਕੋਰਟ ਜਾ ਰਿਹਾ ਸੀ ਕਿ ਰਸਤੇ ਵਿੱਚ ਹੀ ਉਹਨਾਂ ਨੂੰ ਦਿਲ ਦਾ ਦੌ*ਰਾ ਪੈ ਗਿਆ, ਜਿਸ ਦੇ ਨਾਲ ਉਹਨਾਂ ਦੀ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਰਜਿੰਦਰ ਕੁਮਾਰ ਇੱਕ ਮਿਲਣਸਾਰ ਵਿਅਕਤੀ ਸੀ ਅਤੇ ਹਰ ਇੱਕ ਨਾਲ ਵਧੀਆ ਢੰਗ ਨਾਲ ਪੇਸ਼ ਆਉਂਦੇ ਸੀ। ਉਹਨਾਂ ਦੇ ਜਾਣ ਨਾਲ ਜ਼ਿਲ੍ਹਾ ਪੁਲਿਸ ਨੂੰ ਉਹਨਾਂ ਦੀ ਕਾਫੀ ਕਮੀ ਮਹਿਸੂਸ ਹੋਵੇਗੀ। ਉਧਰ ਪੁਲਿਸ ਵੱਲੋਂ ਰਜਿੰਦਰ ਕੁਮਾਰ ਦੀ ਲਾਸ਼ ਨੂੰ ਸਿਵਲ ਹਸਪਤਾਲ ਵਿੱਚ ਪੋਸਟਮਾਰਟਮ ਦੇ ਲਈ ਰੱਖ ਦਿੱਤਾ ਗਿਆ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ASI ਰਜਿੰਦਰ ਜੀ ਮੇਰੇ ਥਾਣੇ ਵਿੱਚ ਅ, ਨੰਗਲਪੁਰ ਚ ਪੋਸਟਡ ਨੇ ਤੇ ਮਾਰਨਿੰਗ ਇਹ ਹਾਈ ਕੋਰਟ ਲਈ ਨਿਕਲੇ ਨੇ, ਕਿਸੇ ਮੁਕੱਦਮੇ ਦੇ ਸਬੰਧ ਵਿੱਚ ਹਾਈ ਕੋਰਟ ਲੱਗੀ ਹੋਈ ਸੀ। ਮਾਰਨਿੰਗ ਇਹ ਨੇ ਨੌ ਕੁ ਵਜੇ ਦੇ ਕਰੀਬ, ਸਾਢੇ ਕੁ ਅੱਠ ਵਜੇ ਦੇ ਕਰੀਬ ਇਹ ਚੰਡੀਗੜ੍ਹ ਪਹੁੰਚਣ ਹੀ ਵਾਲੇ ਸੀ ਹਜੇ ਤੇ ਇਹਨਾਂ ਦੀ ਬੱਸ ਵਿੱਚ ਹੀ ਤਬੀਅਤ ਖਰਾਬ ਹੋ ਗਈ। ਫਿਰ ਜਿਹੜੇ ਨਾਲ ਦੇ ਮੁਲਾਜ਼ਮ ਸੀ, ਉਹ ਇਹਨਾਂ ਨੂੰ ਅ, ਇਹਨਾਂ ਨੇ ਇਮੀਡੀਏਟ ਇਹਨਾਂ ਨੂੰ ਹਸਪੀਟਲ ਲੈ ਕੇ ਜਾਣਾ ਵਧੀਆ ਸਮਝਿਆ, ਪਰ ਜਦੋਂ ਤੱਕ ਹਸਪੀਟਲ ਲੈ ਕੇ ਗਏ, ਡਾਕਟਰਸ ਨੇ ਇਹਨਾਂ ਨੂੰ ਡੈਡ ਡਿਕਲੇਅਰ ਕਰਤਾ ਤੇ ਅਸੀਂ ਉਹਨਾਂ ਦੀ ਡੈਡ ਬੋਡੀ ਨੂੰ ਇੱਥੇ ਲੈ ਕੇ ਆਏ ਹਾਂ ਵਾਪਸ ਸਿਵਲ ਹਸਪੀਟਲ PATHANKOT 'ਚ। ਤੇ ਹੁਣ ਇਹਨਾਂ ਦਾ ਜਿਹੜੀ ਅਗਲੀ ਬਣਦੀ ਕਾਰਵਾਈ ਆ, ਉਹ ਅਸੀਂ ਕਰਾਂਗੇ। ਜੋ ਵੀ ਇੱਕ ਸੌ ਚੁਹੱਤਰ ਦੀ ਕਾਰਵਾਈ ਹੁੰਦੀ ਹੈ, ਉਹ ਅਸੀਂ ਕਰਾਂਗੇ ਤੇ ਪਲੱਸ ਇਹਨਾਂ ਦਾ ਪੋਸਟਮਾਰਟਮ ਕਰਾਇਆ ਜਾਏਗਾ।
ਫੈਮਿਲੀ ਮੈਂਬਰਸ ਆ ਗਏ ਸਾਰੇ ਇਹਨਾਂ ਦੇ?
ਹਾਂਜੀ, ਇਹਨਾਂ ਦੇ ਫੈਮਿਲੀ ਮੈਂਬਰਸ ਨੂੰ ਅਸੀਂ ਮਾਰਨਿੰਗ ਹੀ ਇੰਟੀਮੇਟ ਕਰ ਦਿੱਤਾ ਸੀ, ਉਹਨਾਂ ਨੂੰ ਦੱਸ ਦਿੱਤਾ ਗਿਆ ਸੀ ਤੇ ਹੁਣ ਉਹਨਾਂ ਨੂੰ ਮਿਲਵਾ ਵੀ ਦਿੱਤਾ। ਉਹ ਚਾਹੁੰਦੇ ਸੀ ਕਿ ਇੱਕ ਵਾਰੀ ਦੇਖ ਲੈਣ ਤੇ ਸਵੇਰੇ ਇਹਨਾਂ ਨੂੰ ਡੈੱਡ ਬੋਡੀ ਜਿਹੜੀ ਆ ਆਫਟਰ ਪੋਸਟਮਾਰਟਮ ਹੈਂਡਓਵਰ ਕਰ ਦਿੱਤੀ ਜਾਏਗੀ। ਪਰ ਜਦੋਂ ਤੱਕ ਹਸਪੀਟਲ ਲੈ ਕੇ ਗਏ, ਡਾਕਟਰਸ ਨੇ ਇਹਨਾਂ ਨੂੰ ਡੈਡ ਡਿਕਲੇਅਰ ਕਰਤਾ।
ਜ਼ਿਲ੍ਹਾ PATHANKOT police ਵਿੱਚ ਉਸ ਸਮੇਂ ਅੱਜ ਸੋਗ ਦੀ ਲਹਿਰ ਦੌੜ ਗਈ, ਜਦੋਂ ਥਾਣਾ ਨੰਗਲ ਭੂਰ ਵਿੱਚ ਤਾਇਨਾਤ ASI ਰਜਿੰਦਰ ਕੁਮਾਰ ਦੀ ਦਿਲ ਦਾ ਦੌ*ਰਾ ਪੈਣ ਨਾਲ ਮੌਤ ਹੋ ਗਈ। ਦੱਸੀ ਜਾ ਰਹੀ ਹੈ ਕਿ ਕਿਸੇ ਮੁਕੱਦਮੇ ਦੇ ਸਬੰਧ ਵਿੱਚ ਰਜਿੰਦਰ ਕੁਮਾਰ ਚੰਡੀਗੜ੍ਹ ਹਾਈ ਕੋਰਟ ਜਾ ਰਿਹਾ ਸੀ ਕਿ ਰਸਤੇ ਵਿੱਚ ਹੀ ਉਹਨਾਂ ਨੂੰ ਦਿਲ ਦਾ ਦੌ*ਰਾ ਪੈ ਗਿਆ, ਜਿਸ ਦੇ ਨਾਲ ਉਹਨਾਂ ਦੀ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਰਜਿੰਦਰ ਕੁਮਾਰ ਇੱਕ ਮਿਲਣਸਾਰ ਵਿਅਕਤੀ ਸੀ ਅਤੇ ਹਰ ਇੱਕ ਨਾਲ ਵਧੀਆ ਢੰਗ ਨਾਲ ਪੇਸ਼ ਆਉਂਦੇ ਸੀ। ਉਹਨਾਂ ਦੇ ਜਾਣ ਨਾਲ ਜ਼ਿਲ੍ਹਾ ਪੁਲਿਸ ਨੂੰ ਉਹਨਾਂ ਦੀ ਕਾਫੀ ਕਮੀ ਮਹਿਸੂਸ ਹੋਵੇਗੀ। ਉਧਰ ਪੁਲਿਸ ਵੱਲੋਂ ਰਜਿੰਦਰ ਕੁਮਾਰ ਦੀ ਲਾਸ਼ ਨੂੰ ਸਿਵਲ ਹਸਪਤਾਲ ਵਿੱਚ ਪੋਸਟਮਾਰਟਮ ਦੇ ਲਈ ਰੱਖ ਦਿੱਤਾ ਗਿਆ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ASI ਰਜਿੰਦਰ ਜੀ ਮੇਰੇ ਥਾਣੇ ਵਿੱਚ ਅ, ਨੰਗਲਪੁਰ ਚ ਪੋਸਟਡ ਨੇ ਤੇ ਮਾਰਨਿੰਗ ਇਹ ਹਾਈ ਕੋਰਟ ਲਈ ਨਿਕਲੇ ਨੇ, ਕਿਸੇ ਮੁਕੱਦਮੇ ਦੇ ਸਬੰਧ ਵਿੱਚ ਹਾਈ ਕੋਰਟ ਲੱਗੀ ਹੋਈ ਸੀ। ਮਾਰਨਿੰਗ ਇਹ ਨੇ ਨੌ ਕੁ ਵਜੇ ਦੇ ਕਰੀਬ, ਸਾਢੇ ਕੁ ਅੱਠ ਵਜੇ ਦੇ ਕਰੀਬ ਇਹ ਚੰਡੀਗੜ੍ਹ ਪਹੁੰਚਣ ਹੀ ਵਾਲੇ ਸੀ ਹਜੇ ਤੇ ਇਹਨਾਂ ਦੀ ਬੱਸ ਵਿੱਚ ਹੀ ਤਬੀਅਤ ਖਰਾਬ ਹੋ ਗਈ। ਫਿਰ ਜਿਹੜੇ ਨਾਲ ਦੇ ਮੁਲਾਜ਼ਮ ਸੀ, ਉਹ ਇਹਨਾਂ ਨੂੰ ਅ, ਇਹਨਾਂ ਨੇ ਇਮੀਡੀਏਟ ਇਹਨਾਂ ਨੂੰ ਹਸਪੀਟਲ ਲੈ ਕੇ ਜਾਣਾ ਵਧੀਆ ਸਮਝਿਆ, ਪਰ ਜਦੋਂ ਤੱਕ ਹਸਪੀਟਲ ਲੈ ਕੇ ਗਏ, ਡਾਕਟਰਸ ਨੇ ਇਹਨਾਂ ਨੂੰ ਡੈਡ ਡਿਕਲੇਅਰ ਕਰਤਾ।
ਤੇ ਅਸੀਂ ਉਹਨਾਂ ਦੀ ਡੈੱਡ ਬੋਡੀ ਨੂੰ ਇੱਥੇ ਲੈ ਕੇ ਆਏ ਹਾਂ ਵਾਪਸ ਸਿਵਲ ਹਸਪੀਟਲ PATHANKOT 'ਚ, ਤੇ ਹੁਣ ਇਹਨਾਂ ਦਾ ਜਿਹੜੀ ਅਗਲੀ ਬਣਦੀ ਕਾਰਵਾਈ ਆ ਉਹ ਅਸੀਂ ਕਰਾਂਗੇ। ਜੋ ਵੀ ਇੱਕ ਸੌ ਚੁਹੱਤਰ ਦੀ ਕਾਰਵਾਈ ਹੁੰਦੀ ਹੈ ਉਹ ਅਸੀਂ ਕਰਾਂਗੇ ਤੇ ਪਲੱਸ ਇਹਨਾਂ ਦਾ ਪੋਸਟਮਾਰਟਮ ਕਰਾਇਆ ਜਾਏਗਾ।
ਉਹ ਫੈਮਿਲੀ ਮੈਂਬਰਸ ਆ ਗਏ ਸਾਰੇ ਇਹਨਾਂ ਦੇ?
ਹਾਂਜੀ, ਇਹਨਾਂ ਦੇ ਫੈਮਿਲੀ ਮੈਂਬਰਸ ਨੂੰ ਅਸੀਂ ਮਾਰਨਿੰਗ ਹੀ ਇੰਟੀਮੇਟ ਕਰ ਦਿੱਤਾ ਸੀ, ਉਹਨਾਂ ਨੂੰ ਦੱਸ ਦਿੱਤਾ ਗਿਆ ਸੀ ਤੇ ਹੁਣ ਉਹਨਾਂ ਨੂੰ ਮਿਲਵਾ ਵੀ ਦਿੱਤਾ। ਉਹ ਚਾਹੁੰਦੇ ਸੀ ਕਿ ਇੱਕ ਵਾਰੀ ਦੇਖ ਲੈਣ ਤੇ ਸਵੇਰੇ ਇਹਨਾਂ ਨੂੰ ਡੈੱਡ ਬੋਡੀ ਜਿਹੜੀ ਆ ਆਫਟਰ ਪੋਸਟਮਾਰਟਮ ਹੈਂਡਓਵਰ ਕਰ ਦਿੱਤੀ ਜਾਏਗੀ। ਪਰ ਜਦੋਂ ਤੱਕ ਹਸਪੀਟਲ ਲੈ ਕੇ ਗਏ, ਡਾਕਟਰਸ ਨੇ ਇਹਨਾਂ ਨੂੰ ਡੈੱਡ ਡਿਕਲੇਅਰ ਕਰਤਾ।
ਜ਼ਿਲ੍ਹਾ PATHANKOT police ਵਿੱਚ ਉਸ ਸਮੇਂ ਅੱਜ ਸੋਗ ਦੀ ਲਹਿਰ ਦੌੜ ਗਈ, ਜਦੋਂ ਥਾਣਾ ਨੰਗਲ ਭੂਰ ਵਿੱਚ ਤਾਇਨਾਤ ASI Rajinder Kumar ਦੀ ਦਿਲ ਦਾ ਦੌ*ਰਾ ਪੈਣ ਨਾਲ ਮੌਤ ਹੋ ਗਈ। ਦੱਸੀ ਜਾ ਰਹੀ ਹੈ ਕਿ ਕਿਸੇ ਮੁਕੱਦਮੇ ਦੇ ਸਬੰਧ ਵਿੱਚ ਰਜਿੰਦਰ ਕੁਮਾਰ ਚੰਡੀਗੜ੍ਹ ਹਾਈ ਕੋਰਟ ਜਾ ਰਿਹਾ ਸੀ ਕਿ ਰਸਤੇ ਵਿੱਚ ਹੀ ਉਹਨਾਂ ਨੂੰ ਦਿਲ ਦਾ ਦੌ*ਰਾ ਪੈ ਗਿਆ, ਜਿਸ ਦੇ ਨਾਲ ਉਹਨਾਂ ਦੀ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਰਜਿੰਦਰ ਕੁਮਾਰ ਇੱਕ ਮਿਲਣਸਾਰ ਵਿਅਕਤੀ ਸੀ ਅਤੇ ਹਰ ਇੱਕ ਨਾਲ ਵਧੀਆ ਢੰਗ ਨਾਲ ਪੇਸ਼ ਆਉਂਦੇ ਸੀ। ਉਹਨਾਂ ਦੇ ਜਾਣ ਨਾਲ ਜ਼ਿਲ੍ਹਾ ਪੁਲਿਸ ਨੂੰ ਉਹਨਾਂ ਦੀ ਕਾਫੀ ਕਮੀ ਮਹਿਸੂਸ ਹੋਵੇਗੀ। ਉਧਰ ਪੁਲਿਸ ਵੱਲੋਂ ਰਜਿੰਦਰ ਕੁਮਾਰ ਦੀ ਲਾਸ਼ ਨੂੰ ਸਿਵਲ ਹਸਪਤਾਲ ਵਿੱਚ ਪੋਸਟਮਾਰਟਮ ਦੇ ਲਈ ਰੱਖ ਦਿੱਤਾ ਗਿਆ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ASI ਰਜਿੰਦਰ ਜੀ ਮੇਰੇ ਥਾਣੇ ਵਿੱਚ ਅ, ਨੰਗਲਪੁਰ ਚ ਪੋਸਟਡ ਨੇ ਤੇ ਮਾਰਨਿੰਗ ਇਹ ਹਾਈ ਕੋਰਟ ਲਈ ਨਿਕਲੇ ਨੇ, ਕਿਸੇ ਮੁਕੱਦਮੇ ਦੇ ਸਬੰਧ ਵਿੱਚ ਹਾਈ ਕੋਰਟ ਲੱਗੀ ਹੋਈ ਸੀ। ਮਾਰਨਿੰਗ ਇਹ ਨੇ ਨੌ ਕੁ ਵਜੇ ਦੇ ਕਰੀਬ, ਸਾਢੇ ਕੁ ਅੱਠ ਵਜੇ ਦੇ ਕਰੀਬ ਇਹ ਚੰਡੀਗੜ੍ਹ ਪਹੁੰਚਣ ਹੀ ਵਾਲੇ ਸੀ ਹਜੇ, ਤੇ ਇਹਨਾਂ ਦੀ ਬੱਸ ਵਿੱਚ ਹੀ ਤਬੀਅਤ ਖਰਾਬ ਹੋ ਗਈ। ਫਿਰ ਜਿਹੜੇ ਨਾਲ ਦੇ ਮੁਲਾਜ਼ਮ ਸੀ ਉਹ ਇਹਨਾਂ ਨੂੰ ਅ, ਇਹਨਾਂ ਨੇ ਇਮੀਡੀਏਟ ਇਹਨਾਂ ਨੂੰ ਹਸਪੀਟਲ ਲੈ ਕੇ ਜਾਣਾ ਵਧੀਆ ਸਮਝਿਆ, ਪਰ ਜਦੋਂ ਤੱਕ ਹਸਪੀਟਲ ਲੈ ਕੇ ਗਏ, ਡਾਕਟਰਸ ਨੇ ਇਹਨਾਂ ਨੂੰ ਡੈੱਡ ਡਿਕਲੇਅਰ ਕਰਤਾ। ਤੇ ਅਸੀਂ ਉਹਨਾਂ ਦੀ ਡੈੱਡ ਬੋਡੀ ਨੂੰ ਇੱਥੇ ਲੈ ਕੇ ਆਏ ਹਾਂ ਵਾਪਸ ਸਿਵਲ ਹਸਪੀਟਲ PATHANKOT 'ਚ, ਤੇ ਹੁਣ ਇਹਨਾਂ ਦਾ ਜਿਹੜੀ ਅਗਲੀ ਬਣਦੀ ਕਾਰਵਾਈ ਆ ਉਹ ਅਸੀਂ ਕਰਾਂਗੇ। ਜੋ ਵੀ ਇੱਕ ਸੌ ਚੁਹੱਤਰ ਦੀ ਕਾਰਵਾਈ ਹੁੰਦੀ ਹੈ ਉਹ ਅਸੀਂ ਕਰਾਂਗੇ ਤੇ ਪਲੱਸ ਇਹਨਾਂ ਦਾ ਪੋਸਟਮਾਰਟਮ ਕਰਾਇਆ ਜਾਏਗਾ।
ਉਹ ਫੈਮਿਲੀ ਮੈਂਬਰਸ ਆ ਗਏ ਸਾਰੇ ਇਹਨਾਂ ਦੇ?
ਹਾਂਜੀ, ਇਹਨਾਂ ਦੇ ਫੈਮਿਲੀ ਮੈਂਬਰਸ ਨੂੰ ਅਸੀਂ ਮਾਰਨਿੰਗ ਹੀ ਇੰਟੀਮੇਟ ਕਰ ਦਿੱਤਾ ਸੀ, ਉਹਨਾਂ ਨੂੰ ਦੱਸ ਦਿੱਤਾ ਗਿਆ ਸੀ ਤੇ ਹੁਣ ਉਹਨਾਂ ਨੂੰ ਮਿਲਵਾ ਵੀ ਦਿੱਤਾ। ਉਹ ਚਾਹੁੰਦੇ ਸੀ ਕਿ ਇੱਕ ਵਾਰੀ ਦੇਖ ਲੈਣ ਤੇ ਸਵੇਰੇ ਇਹਨਾਂ ਨੂੰ ਡੈੱਡ ਬੋਡੀ ਜਿਹੜੀ ਆ ਆਫਟਰ ਪੋਸਟਮਾਰਟਮ ਹੈਂਡਓਵਰ ਕਰ ਦਿੱਤੀ ਜਾਏਗੀ।